ਉਹ ਮਾਮੇ ਤੂੰ ਨਾਮ
ਲਿਆ ਲਿਆ। ਆ ਬਸ ਆ ਗਿਆ, ਆ ਗਿਆ, ਆ ਗਿਆ।
ਹਾਂਜੀ, ਆ ਬੱਕਰਾ ਹੈਗਾ ਜੀ ਆਪਣੇ ਸਾਹਮਣੇ।
ਲਾਓ ਚਾਬੀ, ਕਿੱਕ ਮਾਰਦਾ ਹੁਣੇ ਜੀ।
ਬਾਈ ਜੀ, ਸੰਜਮ ਵਰਤੋ ਥੋੜਾ ਜਿਹਾ ਯਾਰ। ਖਾਦਾ ਬਹੁਤ ਟਾਈਮ ਹੋ ਗਿਆ ਤੁਹਾਨੂੰ ਵੇਟ ਕਰੀ ਜਾਂਦੇ ਨੂੰ ਸਾਰਿਆਂ ਨੂੰ, ਤਾਂ ਬੜੇ ਦਿਲ ਖਿੱਚਵੇਂ ਇਨਾਮ ਸੀਗੇ ਸਾਰਿਆਂ ਦੇ, ਤਾਂ ਬਹੁਤ
ਬਈ ਦੋ ਬੰਦੇ ਆ ਜਾਓ।
ਜ਼ੋਰ ਲੱਗਿਆ ਸਾਰਿਆਂ ਦਾ।
ਚਾਹਦੇ ਆ ਕਿ ਤੁਹਾਨੂੰ ਰੁਕ ਜਾ ਮੇਰਾ ਵੀਰ, ਫੋਟੋ ਕਰ ਲੈਣ ਦੇ।
ਬਾਈ ਹਜੇ ਤਾਂ ਮੈਂ ਨਾ ਹੀ ਨਹੀਂ ਬੋਲਿਆ।
ਇੱਥੇ ਕਢਾ ਇਹਨੂੰ।
ਹਜੇ ਕੋਈ ਹੈ।
ਮਲਾ ਦਾ ਪਹਿਲੀ ਪੱਕੇ ਹੋਏ।
ਬੋਲ ਦੋ ਕਿਤੇ। ਤਾਂ ਦੇਖੋ ਜੀ, ਚਾਬੀ ਮੇਰੇ ਹੱਥ ਆ ਸਕੂਟਰੀ ਦੀ ਜੀ। 743 ਨੰਬਰ ਬੱਕਰੀ ਹੈ ਜੀ, ਪਹਿਲੀ ਪੋਜੀਸ਼ਨ ਆਈ ਹੈ ਬੱਕਰੀ ਦੀ।
743 ਨੰਬਰ, ਪਹਿਲੀ ਪੋਜੀਸ਼ਨ।
ਪਹਿਲੀ ਪੋਜੀਸ਼ਨ ਜੀ। ਆਹ ਚਾਬੀ ਹੈ ਸਕੂਟਰੀ ਦੀ, ਇਹਨੂੰ ਆਹ ਬੱਕਰੀ ਹੈ ਤੁਹਾਡੇ ਸਾਹਮਣੇ ਖੜੀ ਹੈ ਜੀ। ਇਹਦੀ ਫਸਟ ਪੋਜੀਸ਼ਨ ਆਈ ਹੈ ਬੱਕਰੀ ਦੀ।
ਪਹਿਲੇ ਨੰਬਰ ਤੇ ਬੱਕਰੀ ਨੂੰ ਸਕੂਟਰੀ।
ਸਕੂਟਰੀ ਲੈ ਗਿਆ ਵੀ।
ਰੌਲਾ ਪਾ
ਤਾੜੀਆਂ ਮਾਰੋ, ਤਾੜੀਆਂ ਮਾਰੋ, ਤਾੜੀਆਂ।
ਬੋਲੇ ਸੋ ਨਿਹਾਲ।
ਲੈ ਵੀ ਆ ਬਾਈ ਲੈ ਗਿਆ ਸਕੂਟਰੀ।
ਲੈ ਵੀ ਆ ਬਾਈ ਲੈ ਗਿਆ ਸਕੂਟਰੀ ਹੱਕ ਕੇ।
ਲੈ ਵੀ ਮਿੱਤਰੋ, ਆ ਬਾਈ ਲੈ ਗਿਆ ਸਕੂਟਰੀ ਚੰਡੀਗੜ੍ਹ ਵਾਲਾ, ਦੇਖ ਸਕਦੇ ਹੋ।
ਪਾਲ ਖੜਿਓ, ਖੜਿਓ, ਇੱਥੇ ਖੜਿਓ।
ਲਾਈਟ ਬੰਦ ਕਰੀ, ਲਾਈਟ।
ਚਾਬੀ ਬੰਦ ਕਰ, ਚਾਬੀ।
ਚਾਬੀ ਬੰਦ ਕਰ ਦੇ।
ਲਿਆ ਕਿੱਧਰ।
ਐ ਕਰਦੇ ਹੋ ਕਿ ਜਿੱਤੇ ਹੋਏ ਹੋ? ਹਾਂ, ਹੱਥ ਕਰ ਦਿਓ ਭਰਾਵਾ, ਜਿੱਤ ਦੇ ਨਿਸ਼ਾਨ ਬਣਾ ਲਓ।
ਠੀਕ ਹੈ ਜੀ।
ਬਹੁਤ ਬਹੁਤ ਵਧਾਈਆਂ।
ਲੈ ਵੀ ਵਧਾਈਆਂ ਦਿਓ ਬਾਈ ਨੂੰ। ਹੁਣ ਬਾਰੇ ਮੋਟਰ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੇ ਬਾਅਦ ਚ ਲਾ ਲਿਓ, ਕੋਈ ਨਹੀਂ, ਚਾਬੀ ਕੱਢ ਲਓ।
ਲੈ ਵੀ ਇਨਾਮ ਵਾਲੇ ਬੰਦੇ ਵੀ ਬੋਲਦਿਆ ਕਰੋ, ਧੰਨਵਾਦ।
ਹੁਣ ਜੀ ਆ ਗਈ।
ਇਹ ਬੱਕਰੀ ਸੀ ਲਾਲਾ ਚੰਡੀਗੜ੍ਹ ਦੀ ਹੋਈ।
ਹਜੇ ਨਾ ਬੋਲੀ, ਬਸ ਹਜੇ ਬੋਲੀ ਮਾੜਾ।
ਕਿਵੇਂ ਲੱਗਿਆ ਮੇਲਾ ਵੀਰੇ?
ਮੇਲਾ ਬਹੁਤ ਵਧੀਆ ਲੱਗਿਆ ਬਾਬਾ ਜੀ, ਬਹੁਤ ਵਧੀਆ ਲੱਗਾ।
ਯਾਰ ਕੰਬ ਜੇ ਕੇ ਬੋਲਦਾ, ਜਿਵੇਂ ਮੇਲੇ ਤੇ ਸਾਡਾ ਜ਼ੋਰ ਲੱਗਿਆ ਉਹ ਨਹੀਂ ਬੋਲਿਆ, ਤਸੱਲੀ ਨਾਲ ਦੱਸ।
ਹਾਂਜੀ, ਬਹੁਤ ਵਧੀਆ ਲੱਗਿਆ ਬਾਈ ਮੇਲਾ।
ਕੋਈ ਕਮੀ?
ਇਹ ਉਦੋਂ ਵੀ ਠੰਡਾ ਬਾਈ।
ਕਮੀ ਕੋਈ ਨਹੀਂ ਹੈ ਜੀ।
ਕੋਈ ਗਲਤੀ?
ਗਲਤੀ ਵੀ ਕੋਈ ਨਹੀਂ ਨਾ, ਜੱਜ ਬਹੁਤ ਜ਼ਿਆਦਾ ਵਧੀਆ ਤੇ ਜੀ।
ਚਲੋ ਤੁਹਾਨੂੰ ਵਧਾਈਆਂ, ਸਾਡਾ ਖੂਨ ਵੱਧ ਗਿਆ, ਪਹਿਲਾਂ ਘਟਿਆ ਸੀ ਦੁਪਹਿਰੇ ਵੀ। ਆ ਜਾਓ। ਜੋਗਾ ਪਿੰਡ ਆ ਚੰਡੀਗੜ੍ਹ ਦੇ ਵਿੱਚ, ਤੋਗਾ, ਤੋਗਾ ਪਿੰਡ ਆ ਚੰਡੀਗੜ੍ਹ 'ਚ। ਹੁਣ ਤੁਸੀਂ ਮੰਨ ਸਕਦੇ ਹੋ ਵੀ ਇਹ ਨੈਸ਼ਨਲ ਪੱਧਰ ਦਾ ਮੇਲਾ ਸੀ। ਹਰਿਆਣੇ ਚੋਂ ਵੀ ਆਏ, ਹਿਮਾਚਲ ਚੋਂ ਵੀ ਆਏ, ਰਾਜਸਥਾਨ ਦੇ ਜਾਨਵਰ ਵੀ ਆਏ, ਚੰਡੀਗੜ੍ਹ ਤੋਂ ਵੀ ਆਏ ਤੇ ਪੰਜਾਬ ਵੀ ਆਏ। ਠੀਕ ਹੈ ਜੀ, ਆ ਜਾਓ ਵੀਰੇ, ਸਕੂਟਰੀ ਲਾ ਲਿਓ।
ਫਾਰਮ ਆਪਣਾ ਮੋਰਿੰਡੇ ਦੇ ਕੋਲ ਹੈ ਜੀ।
ਕੋਈ ਨਹੀਂ, ਆਪਾਂ ਬਾਅਦ ਚ ਮਿਲਦੇ ਆ, ਆ ਜਾਓ।
ਹਾਂਜੀ, ਹੁਣ ਆਪਾਂ ਕਰਦੇ ਨਾਮ ਅਨਾਉਂਸ, ਮੋਟਰਸਾਈਕਲ ਦਾ ਹੱਕਦਾਰ ਕੌਣ ਹੈ?
ਬਾਅਦ ਚ ਲੈ ਵੀ ਬਾਰੀ ਮੋਟਰਸਾਈਕਲ
ਪਲੈਟੀਨਾ, ਜਿਸੇ ਬ੍ਰਾਂਡ ਨਿਊ ਬਾਈਕ ਪਲੈਟੀਨਾ। ਦੇਖਦੇ ਜੀ ਕੌਣ ਲੈ ਕੇ ਆਉਂਦਾ ਇਹ।
ਦੇਖੋ ਮੋਹਰੋਂ ਪਰਾਂ ਹੋ ਜਾਓ।
ਤਾਂ ਬਾਈ ਜੀ ਇੱਥੇ ਜਦੋਂ ਬਾਬਾ ਜੀ ਨੇ ਪਹਿਲਾਂ ਰਿਕਵੈਸਟ ਕੀਤੀ ਆ।
ਭਾਈ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅਸੀਂ ਓਨਾ ਚਿਰ ਮੋਟਰਸਾਈਕਲ ਦੀ ਚਾਬੀ ਨਹੀਂ ਦੇਣੀ ਜਿੰਨਾ ਚਿਰ ਅਸਲੀ ਮਾਲਕ ਇਕੱਲਾ ਨਹੀਂ ਆਉਂਦਾ। ਉਦੋਂ ਬਾਅਦ ਵੀ ਭੰਗੜੇ ਪਵਾ ਦਿਆਂਗੇ, ਗਾਣੇ ਵੀ ਲਾ ਦਿਆਂਗੇ, ਨੱਚ ਟੱਪ ਕੇ ਜਾਇਓ ਸਾਰੇ ਗਰੁੱਪ ਵਾਲੇ, ਸਾਰੇ ਬੱਕਰੀਆਂ ਵਾਲੇ। ਪਰ ਇੱਕ ਵਾਰੀ ਸਾਨੂੰ ਐਨਆਰਏ ਵੀਰਾਂ ਨੂੰ ਦਿਖਾ ਲੈਣ ਦਿਓ ਵੀ ਆਹ ਮਾਲਕ ਦਾ ਬੱਕਰੀ ਹੈ, ਧਿਆਨ ਰੱਖਿਓ।
ਲੈ ਵੀ ਦੇਖਦੇ ਆਂਗੇ ਕਿਹੜਾ ਬੱਕਰਾ ਫਸਟ ਆਉਂਦਾ ਨਾ,
ਹਾਂਜੀ, ਨਾਮ ਅਨਾਉਂਸ ਕਰਨ ਲੱਗੇ ਆਪਾਂ।
ਕਿਹੜੇ ਕਿਹੜੇ ਬੱਕਰੇ ਰਹਿ ਗਏ ਬਾਈ?
ਜਿਹੜਾ ਪਲੈਟੀਨਾ ਮੋਟਰਸਾਈਕਲ ਹੱਕਦਾਰ ਆ, ਪਹਿਲੀ ਪੋਜੀਸ਼ਨ ਬੱਕਰੇ ਦੀ ਆਈ ਜੀ, ਪਰਚੀ ਨੰਬਰ 733।
ਆਹੀ ਰਹਿ ਗਿਆ ਇਕੱਲਾ ਬਸ। ਲਓ ਜੀ ਬਾਈ ਜੀ, ਦੇਖ ਸਕਦੇ ਹੋ ਬਾਈ ਜੀ।
ਠੀਕ ਆ, ਠੀਕ ਆ।
ਇੱਥੇ ਹੀ ਖੜ। ਮਿੱਤਰੋ, ਆਹ ਬੱਕਰਾ ਪਹਿਲੇ ਨੰਬਰ ਤੇ ਆ ਗਿਆ, ਦੇਖ ਸਕਦੇ ਹੋ ਬਾਈ। ਕਿੱਥੋਂ ਆਏ ਹੋ? ਆਜੋ ਬਾਈ ਤਪੇ ਵਾਲੇ, ਆਜੋ ਮੜੇ ਕਹਾ, ਆਜੋ ਲੰਘੇ ਆਓ। ਲੈ ਵੀ ਤਪਾ ਮੰਡੀ ਤੋਂ ਆਏ ਨੇ ਬਾਈ ਹਨਾ, ਦੇਖ ਸਕਦੇ ਹੋ ਬਾਈ।
ਪਹਿਲਾਂ ਨਾਮ ਦੇ ਲਈਏ, ਉਸ ਤੋਂ ਬਾਅਦ ਦੇਖਦੇ ਫਿਰ।
ਹਾਂ
ਖੜ ਜੀ, ਖੜ ਜੀ। ਉਹ ਚੈਣੇ ਕੋਈ ਨਹੀਂ, ਇੱਕ ਮਿੰਟ ਖੜ ਜਾ। ਇੱਕ ਜਣਾ ਆਉਂਗਾ।
ਉਹ ਬਾਈ ਰੌਲਾ ਨਾ ਪਾਓ,
ਬੱਕਰਾ
ਲਿਆ ਲਿਆ
ਓਏ ਰੌਲਾ ਨਾ ਪਾਓ ਬਾਈ, ਰੌਲਾ ਨਾ ਪਾਓ।
ਲਿਆ ਲਿਆ।
ਉਹ ਬਾਈ ਯਾਰ ਰੌਲਾ ਪਾ ਕੇ ਜਰਾ ਵੀ ਪਹਿਲੇ ਨੰਬਰ ਤੇ ਲੈ ਜਾਂਗੇ।
ਆ ਬਸ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂਜੀ, ਆ ਬੱਕਰਾ ਹੈਗਾ ਜੀ ਆਪਣੇ ਸਾਹਮਣੇ।
ਮਿੱਤਰੋ ਬੱਕਰਾ
ਇਹ ਬੱਕਰੇ ਦੀ ਪੋਜੀਸ਼ਨ ਆਈ ਹੈ ਜੀ ਪਹਿਲੀ ਪੋਜੀਸ਼ਨ।
ਚਲੋ ਜੀ,
ਪਲਟੀਨੇ ਮੋਟਰਸਾਈਕਲ ਦਾ ਹੱਕਦਾਰ ਬਣਿਆ ਜੀ ਇਹ ਬੱਕਰਾ, ਤੁਸੀਂ ਦੇਖ ਸਕਦੇ ਹੋ।
ਮਾਂਗ ਰੈਡੀ।
ਤਪੇ ਤੋਂ ਬੱਕਰਾ ਬਈ ਇਹ ਦੇਖ ਸਕਦੇ ਹੋਗੇ,
ਦਰਸ਼ੀ ਉਧਰ ਹੋ, ਉੱਥੇ ਉੱਥੇ।
ਚੈੱਕ ਕਰੋ
ਪਹਿਲੇ ਨੰਬਰ ਤੇ ਬਾਈ ਇਹ ਬੱਕਰਾ ਕਿਹੜਾ ਪਿੰਡ ਹੈ ਬਾਈ?
ਭਾਈ ਇੱਧਰ ਆ ਜਾ।
ਹੈ ਤਪਾ ਮੰਡੀ ਤੋਂ, ਜ਼ਿਲ੍ਹਾ ਬਰਨਾਲਾ।
ਲਿਆ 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 ਲਿਆ। ਆ ਸੰਦੀਪ ਫੋਟੋ, ਸੰਦੀਪ।
ਦੇਖ ਤਪਾ ਮੰਡੀ ਤੋਂ ਬੱਕਰਾ ਆਇਆ ਬਾਈ ਇਹ, ਬਰਨਾਲਾ ਜ਼ਿਲ੍ਹੇ ਵਾਲੇ ਬਾਜੀ ਮਾਰ ਗਏ। ਪਲੈਟੀਨਾ ਮੋਟਰਸਾਈਕਲ ਲੈ ਕੇ ਗਏ ਨੇਗੇ।
ਬਾਈ। ਰੌਲਾ ਤਾਂ ਪਾ ਲਓ ਯਾਰ ਇੱਕ ਵਾਰੀ।
ਤਾੜੀਆਂ ਲਾ ਦੋ ਬਾਈ, ਤਾੜੀਆਂ। ਬੋਲੇ ਸੋ ਨਿਹਾਲ। ਦੇਖਾਂ ਬਾਈ ਬੱਕਰਾ ਲੈ ਕੇ ਗਏ ਨੇ ਉਹ ਪਲੈਟੀਨਾ ਮੋਟਰਸਾਈਕਲ ਦੀਆਂ ਚਾਬੀਆਂ ਫੜ ਲਓ ਬਾਈ, ਚਾਬੀਆਂ।
ਲੈ ਵੀ ਮਿੱਤਰੋ, ਬਾਈ ਉਹੀ ਸਾਈਡ ਤੇ ਮਾੜਾ ਆ ਬਾਈ, ਉਹੀ ਸਾਈਡ। ਲੈ ਜੀ ਬਾਈ, ਇੱਧਰ ਮੂੰਹ ਕਰੀ, ਇੱਕ ਵਾਰੀ ਮਾਲਕ ਦਿਖਾ ਦਈਏ। ਲੈ ਵੀ
ਗਾਣਾ ਗਾਣਾ ਨਾ ਲਾਈ, ਉਹਨੂੰ ਕਹੇ ਜੇ 2 ਮਿੰਟ ਖੜ ਜਾ।
ਬਾਈ ਮਿੱਤਰੋ,
ਉੱਤੇ ਬਹਿ ਜਾ, ਓ ਬਹਿ ਜਾ, ਓ ਬਹਿ ਜਾ, ਬਹਿ ਜਾ, ਬਹਿ ਜਾ।
ਚਾਬੀ ਫੜਾਓ ਜੀ, ਲਾਓ ਚਾਬੀ, ਕਿੱਕ ਮਾਰਦਾ ਹੁਣੇ ਜੀ।
ਬਾਈ ਜੀ ਸੰਜਮ ਵਰਤੋ ਥੋੜਾ ਜਿਹਾ ਯਾਰ, ਬੰਦਿਆਂ ਵਾਲੀਆਂ ਗੱਲਾਂ ਕਰੋ ਬਾਈ, ਬੰਦਿਆਂ ਵਾਲੀਆਂ। ਜਿਹੜੇ ਜਿੱਤੇ ਵਧਾਈਆਂ ਦਿਓ ਬਾਈ।
ਹੌਰਨ ਮਾਰਦੇ ਹੌਰਨ।
ਨੇਕ ਖਾਂ ਤਪਾ ਮੰਡੀ, ਬਹੁਤ ਮਿਹਨਤ ਕੀਤੀ ਹੋ ਬਾਈ, ਬੱਕਰਾ ਪਾਲਿਆ, ਨਾਮ ਹੋਇਆ ਅੱਜ।
ਚੱਲ ਬਾਈ।
ਐਡੀ ਵੱਡੀ ਚੀਜ਼ ਜਿੱਤ ਕੇ ਲੈ ਕੇ ਚੱਲੇ ਨੇ। ਸ਼ਾਇਦ ਇਹ ਪਹਿਲਾ ਮੇਲਾ।